ਇਹ
ਤੁਸੀਂ ਮੰਨਦੇ ਹੋ ਕਿ ਜੇ ਸੱਤਾ ਧਿਰ ਜਾਂ ਸੱਤਾ 'ਚ ਆ ਜਾਂਦੇ ਫਿਰ ਭੁੱਲ ਜਾਂਦੇ ਸਾਰਾ ਕੁਝ?
ਇਹ ਦੇਖੋ, ਸੱਤਾ 'ਚ ਆ ਕੇ ਸੱਤਾ ਦੇ ਨਸ਼ੇ 'ਚ ਉਸ ਚੀਜ਼ ਨੂੰ ਭੁੱਲ ਜਾਂਦੇ ਆ, ਕਿਉਂਕਿ ਜਿਹੜਾ ਅੱਜ ਇੱਕ ਰਿਕਾਰਡ ਬਣ ਜਾਂਦਾ ਜਿੱਥੇ ਜਾ ਕੇ ਕੋਈ ਗੱਲ ਕਰਦਾ।
ਹੂੰ ਹੂੰ ਹੂੰ
ਅੱਜ ਮੈਂ ਮੀਡੀਆ ਦੇ ਸਾਹਮਣੇ ਕੋਈ ਗੱਲ ਕਰ ਰਿਹਾ, ਕੱਲ੍ਹ ਨੂੰ ਉਸ ਤੋਂ ਮੁੱਕਰ ਜਾਵਾਂ, ਇਹ ਗਵਾਹ ਹੈ ਮੀਡੀਆ।
ਹੂੰ
ਸੋ ਇਸ ਕਰਕੇ ਇਹ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਸ਼ਹੀਦ ਭਾਈ ਗੁਰਬਖਸ਼ ਸਿੰਘ ਦਾ ਸੰਘਰਸ਼ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉੱਥੇ ਵੀ ਜਾ ਕੇ ਹਾਜ਼ਰੀ ਭਰਦਾ ਰਿਹਾ ਤੇ ਬਾਪੂ ਸੂਰਤ ਸਿੰਘ ਕੋਲ ਵੀ ਜਾ ਕੇ ਉੱਥੇ ਵਾਅਦੇ ਕਰਦਾ ਰਿਹਾ ਕਿ ਜੇ ਕਿਤੇ ਮੇਰੀ ਸਰਕਾਰ ਆਉਂਦੀ ਹੈ ਤਾਂ ਮੈਂ ਪਹਿਲ ਦੇ ਆਧਾਰ ਤੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਵਾਂਗਾ, ਪਰੰਤੂ ਅੱਜ ਉਹ ਗੱਲ ਕਰਨ ਨੂੰ ਵੀ ਤਿਆਰ ਨਹੀਂ।
ਹੂੰ ਹਾਜ਼ਰੀਆਂ ਭਰਦੇ ਰਹੇ। ਹੂੰ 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 ਅੱਛਾ,
ਸੋ ਹਕੂਮਤ ਦਾ ਨਸ਼ਾ ਹੀ ਇਹੋ ਜਿਹਾ। ਮੈਂ ਅੱਜ ਇੱਕ ਉਹਨਾਂ ਨੂੰ ਜ਼ਰੂਰ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਜਿਹੜੀਆਂ ਤਾਕਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇੱਕ ਉਹ ਅਦਾਲਤ ਹੈ ਜਿੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਨਮਾਲਿਆ।
ਆਉਂਦੇ ਜਾਂਦੀਆਂ ਰਹਿੰਦੀਆਂ, ਬਿਲਕੁਲ।
ਵੱਡਾ ਹੋਇਆ ਦੁਨੀਦਾਰ ਗਲ ਗਲ ਸੰਗਤ ਘੱਤ ਚਲਾਇਆ, ਅੱਗੇ ਕਰਨੀ ਕੀਰਤ ਬਾਚੀ ਹੈ ਬਹਿ ਲੇਖਾ ਕਰ ਸਮਝਾਇਆ। ਭਗਵੰਤ ਮਾਨ ਜੀ, ਤੈਨੂੰ ਉਸ ਅਦਾਲਤ 'ਚ ਸਾਹਮਣੇ ਬਿਠਾ ਕੇ ਪੁੱਛਿਆ ਜਾਵੇਗਾ ਕਿ ਤੂੰ ਇਹ ਵਾਅਦੇ ਕਰਕੇ ਮੁੱਕਰਿਆ, ਤੂੰ ਉਹਨਾਂ ਦਾ ਲਾਹਾ ਲਿਆ ਸਿਆਸੀ, ਪਰੰਤੂ ਜਦ ਪਾਵਰ 'ਚ ਆਇਆ ਉਹ ਭੁੱਲ ਗਿਆ। ਸੋ ਯਾਦ ਰੱਖਣਾ ਕਰਨਾ ਚਾਹੀਦਾ, ਅੱਜ ਉਹ ਗੱਲ ਵੀ ਸੁਣਨ ਨੂੰ ਤਿਆਰ ਨਹੀਂ।